ਦੀ ਰੈਣ ਵਾਲੀਆਂ ਆਪਣਾ ਬਾਬੇ ਗੁੱਡੀ ਦਾ ਪਰਿਵਾਰ ਬਾਬੇ ਗੁੱਡੀ ਦਾ ਚੇਲਾ ਮੈਂ ਤੇ ਆਪਣਾ ਅਸੀ ਵਧਾਈ ਵਾਲੇ ਘਰੇ ਵਿਆਹ ਹੋਇਆ ਅਸੀ ਹੀ ਰਮੰਟੀ ਦੇ ਵਿੱਚ ਅਸੀਂ ਵਧਾਈ ਲੈਣ ਗਏ ਅਸੀਂ ਖੁਸ਼ੀ ਦਾ ਮਾਮਲਾ ਸੀ ਉਹਨਾਂ ਦੇ ਘਰ ਦੇ ਵਿੱਚ ਤੇ ਆਪਣਾ ਤੇ ਅਸੀਂ ਵਧਾਈ ਲੈਣ ਗਏ ਸੀ ਤੇ ਇਹ ਸਾਰੇ ਆਪਣਾ ਦੂਸਰੀ ਪਾਰਟੀ ਜਿਹੜੀ ਸਾਰੇ ਇਕੱਠੇ ਹੋ ਕੇ ਆਏ ਸੀ ਤੇ ਆਪਣਾ ਰੌਲਾ phਾਂ ਲੱਗ ਗਿਆ ਤੇ ਰੋਲਾ ਪਾਣ ਲੱਗ ਕੇ ਇਹਨਾਂ ਦੇ ਮੁੰਡਿਆਂ ਨੇ ਆਪਣਾ ਜੋ ਇਹਨਾਂ ਦੇ ਮੁੰਡੇ ਸੀ ਢੋਲਕੀਆਂ ਵਾਲੇ ਮਿੰਟੂ ਤੇ ਆਪਣਾ ਮਿੰਟੂ ਔਰ ਸ਼ਿੰਦੇ ਇਹ ਸਾਰੇ ਆਪਣਾ ਮਿੰਟੂ ਤੇ ਮਿੰਟੂ ਡਾਂਗ ਲਿਆਇਆ ਕੱਢ ਕੇ ਕਾਪ ਕਾਪ ਆ ਲਿਆਇਆ ਕੱਢ ਕੇ ਤੇ ਆਪਾਂ ਮਾਰਿਆ ਆਪਣਾ ਸਾਨੂੰ ਤੇ ਸਾਰੇ ਇਹਦੇ ਢੋਲਕੀਆਂ ਵਾਲੇ ਗਾਲ ਪੈ ਗਏ ਮੁੰਡਾ ਢੋਲਕ ਵਾਲਾ ਸੀ ਜਿਹੜਾ ਮੇਰਾ ਤੇ ਉਹਦੇ ਗਾਲ ਪੈ ਗਏ ਤੇ ਉੱਥੇ ਆਪਣਾ ਵਿਧਾਈ ਵਾਲੇ ਘਰੇ ਸੀ ਸੀਸੀਟੀਵੀ ਸੀ ਕੈਮਰੇ ਲੱਗੇ ਹੋਏ ਨੇ ਸਾਰੇ ਤੇ ਆਪਣਾ ਇਹ ਸਾਰੇ ਆਪਣਾ ਲੈ ਆਏ ਡਾਂਗਾ ਸੋਟੇ ਦਾ ਹਥਿਆਰ ਲੈ ਆਏ ਤੇ ਆਪਣਾ ਤੇ ਅਸੀਂ ਵਿਧਾਈ ਵਾਲੇ ਘਰ ਗਏ ਸੀ ਤੇ ਆ ਗੱਲ ਤੇ ਆ ਬਾਤ ਹੈ ਮੈਂ ਪ੍ਰਸ਼ਾਸਨ ਅੱਗੇ ਮੰਗ ਕਰ ਰਹੀ ਆ ਵੀ ਜੋ ਆਪਣਾ ਬੋ ਵੀ ਮਹੰਤ ਕ੍ਰਿਸ਼ਨਾ ਮਹੰਤ ਇਹ ਸਾਰੀ ਪਾਰਟੀ ਆਪਣਾ ਗੋਲਟੀ ਮੰਤ ਇਕੱਠੇ ਹੋ ਕੇ ਆਏ ਨੇ ਜੋ ਮੇਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਠੀਕ ਹੈ ਵਧਾਈ ਵਾਲਿਆਂ ਨੂੰ ਵੀ ਪਤਾ ਆ ਉਹਨਾਂ ਦੇ ਕੈਮਰੇ ਲੱਗੇ ਹੋਏ ਆ ਸਾਰੇ ਜੀ ਮੇਰਾ ਨਾਮ ਹੈ ਜੀ ਵਿਸ਼ਾਕਾ ਮਹੰਤ ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਆ ਦਰਸਾਲੇ ਕੀ ਮਾਮਲਾ ਹੈ ਅਸੀਂ ਵਧਾਈ ਲੈਣ ਗਏ ਸੀਗੇ ਹੀਰਾ ਮੰਡੀ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਜੋ ਇਹਨਾਂ ਦਾ ਗਰੁੱਪ ਬਣਿਆ ਹੋਇਆ ਪਹਿਲਾਂ ਵੀ ਸਾਡੇ ਨਾਲ ਧੱਕਾਸ਼ਾਹੀ ਕਰਦੇ ਰਹੇ ਪਹਿਲਾਂ ਸ਼ੁਰੂ ਤੋਂ ਹੀ ਇਹ ਸਾਨੂੰ ਵਧਾਈਆਂ ਮੰਗਣ ਨਹੀਂ ਦਿੰਦੇ ਸਾਡੇ ਨਾਲ ਹਰ ਵਾਰੀ ਧੱਕਾ ਕਰਦੇ ਨੇ ਸਾਨੂੰ ਮਾਰਿਆ ਕੁੱਟਿਆ ਜਾਂਦਾ ਐਸ ਵਾਰ ਵੀ ਇਹਨਾਂ ਨੇ ਇਨਦਾ ਕੀਤਾ ਐ ਸਾਡਾ ਮਾਰਕੁੱਟ ਕੀਤੀ ਐ ਬੁਰੇ ਤਰੀਕੇ ਨਾਲ ਸਾਡੇ ਨਾਲ ਦੇਆਂ ਨੂੰ ਜ਼ਖਮੀ ਕੀਤਾ ਐ ਜਜਮਾਨਾਂ ਨਾਲ ਵੀ ਇਹਨਾਂ ਨੇ ਉਹਨਾਂ ਨਾਲ ਵੀ ਬਹੁਤ ਬਤਮੀਜ਼ੀ ਨਾਲੇ ਬਿਹੇਵ ਕੀਤਾ ਇਹਨਾਂ ਨੇ ਸਾਡਾ ਨਾ ਧੱਕਾ ਕਰਦੇ ਸਾਡੀ ਮੰਗ ਇਹੀ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਕਰਦੇ ਰਹੇਗੇ ਗੁੰਡਾਗਰਦੀ ਇਹਨਾਂ ਦੀ ਚੱਲਦੇ ਰਹੇਗੀ ਤਾਂ ਕਿੰਨਰ ਸਮਾਜ ਦਾ ਵੀ ਭਲਾ ਨਹੀਂ ਹੋ ਸਕਦਾ ਇਹਨਾਂ ਨੇ ਸਾਡੇ ਸਾਰਿਆਂ ਦੇ ਬਹੁਤ ਦੁਖੀ ਸਾਨੂੰ ਕਰ ਰੱਖਿਆ ਸਾਨੂੰ ਇਨਸਾਫ ਚਾਹੀਦਾ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਨਾ ਲਈ ਹੋਵੇਗਾ ਤੇ ਕੀ ਕੀਤਾ ਜਾਵੇਗਾ ਸਾਨੂੰ ਸਹੀ ਇਨਸਾਫ ਚਾਹੀਦਾ ਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਕੰਮ ਕਰਦਾ ਟੋਟਾ ਦਾ ਤੇ ਇਹਨਾਂ ਨੇ ਅਣਪਛਾਤੇ ਸਾਰਿਆਂ ਨੇ ਆ ਕੇ ਮੇਰੀ ਗੱਲ ਪੈ ਗਈ ਇਹਨਾਂ ਨੇ ਕਾਪੇ ਮਾਰੇ ਮੇਰੇ ਸਾਰੇ ਵਧਾਈ ਜਾਣ ਗਏ ਸਾਰੋਂ ਜਮਾਨਾ ਨੇ ਫੋਨ ਕੀਤਾ ਕਹਿੰਦੇ ਬਾਬਾ ਜੀ ਦੀ ਵਧਾਈ ਲੈ ਜਾਓ ਤੇ ਅਸੀਂ ਵਧਾਈ ਜਾਣ ਗਏ ਸਾਰੇ ਪਾਰਟੀ ਇਕੱਠੀ ਹੋ ਗਏ ਸਾਡੇ ਗੱਲ ਪੈ ਗਏ ਉਥੇ ਨਾਲ ਉਹਨਾਂ ਨੇ ਸਮਾਨ ਤੋੜਿਆ ਨਾਲੇ ਸਾਡਾ ਨੁਕਸਾਨ ਕੀਤਾ ਮੈਂ ਜੇ ਪ੍ਰਸ਼ਾਸਨ ਨੂੰ ਕੇ ਇਹ ਹੋ ਮੰਗ ਕਰਦੇ ਜੋ ਸੱਚ ਦਾ ਸੱਚ ਹੋ ਪੂਰਾ ਸਰਚ ਕਰਨਾ ਹੁੰਦਾ